ਕਰ ਰਹੇ ਹੋ, ਕੀ ਮਾਮਲਾ ਹੈ, ਕੀ ਮੰਗ ਹੈ ਤੁਹਾਡੀ?
ਪੁਨੀਤ ਜੀ, ਪਹਿਲਾਂ ਤਾਂ ਅਸੀਂ ਤੁਹਾਡੇ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਗੱਲ ਸੁਣਨ ਵਾਸਤੇ ਆਏ ਹੋ। ਅੱਜ ਸਾਡੀ ਜਿਹੜੀ ਵਾਰਡ ਨੰਬਰ 16, 17 ਦੀ ਸੰਘਰਸ਼ ਕਮੇਟੀ ਬਣੀ ਆ, ਅੱਜ ਅਸੀਂ ਇੱਕ ਮੀਟਿੰਗ ਕੀਤੀ ਆ। ਮੀਟਿੰਗ ਦੇ ਵਿੱਚ ਅਸੀਂ ਇੱਕ ਫੈਸਲਾ ਲਿਆ ਗਾ। ਅਸੀਂ ਪਹਿਲਾਂ ਵੀ ਈਓ ਸਾਹਿਬ ਨੂੰ ਮਿਲੇ ਸੀਗੇ, ਐਸਡੀਐਮ ਸਾਹਿਬ ਨੂੰ ਵੀ ਮਿਲੇ ਹੋਏ ਆ, ਐਮਐਲਏ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਨੂੰ ਮਿਲੇ, ਪਰ ਲੇਕਿਨ ਜਿਹੜੀਆਂ ਇਹ ਐਪਲੀਕੇਸ਼ਨਾਂ ਨੇਗੀਆਂ, ਇਹ ਕਾਗਜ਼ ਬਣ ਕੇ ਸਾਡਾ ਰਹਿ ਗਿਆ। ਪਰ ਲੇਕਿਨ ਕਦੇ ਵੀ ਫੌਰੀ ਤੌਰ ਤੇ ਕੋਈ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਗਈਆਂ। ਪਰ ਸਾਨੂੰ ਦਿਲਾਸੇ ਇਹਨਾਂ ਨੇ ਪੂਰੇ ਦਿੱਤੇ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਫੌਰੀ ਤੌਰ ਤੇ ਅਸੀਂ ਲਾਗੂ ਕਰਦੇ ਹਾਂ। ਅੱਜ ਤੁਸੀਂ ਸਾਡੇ ਇੱਥੇ ਦੇਖੀ ਆ ਵਾਰਡ ਦੇ ਵਿੱਚ ਆ ਕੇ ਕਿੰਨਾ ਗੰਦਾ ਪਾਣੀ ਆ ਸੀਵਰੇਜ ਦਾ। ਮੈਂ ਅੱਜ ਤੁਸੀਂ ਲਾ ਲਓ 20 ਦਿਨਾਂ ਬਾਅਦ ਆਪਣੇ ਘਰ ਦੇ ਵਿੱਚ ਵਾਪਸੀ ਕੀਤੀ ਆ। ਮੇਰਾ ਬੇਟਾ ਏਮਜ਼ ਦੇ ਵਿੱਚ ਦਾਖਲ ਸੀ, ਇੰਨੀ ਇਨਫੈਕਸ਼ਨ ਹੋਈ ਸੀ ਇਸ ਪਾਣੀ ਦੇ ਵਿੱਚੋਂ, 20 ਦਿਨ ਮੈਂ ਹਸਪੀਟਲ ਦੇ ਵਿੱਚ ਕੱਟ ਕੇ ਆਇਆ ਗਾ। ਪਰ ਇੱਧਰਲੇ ਲੋਕ ਜਿਹੜੇ ਇੰਨੇ ਪੀੜਤ ਨੇ, ਬਿਮਾਰੀਆਂ 'ਚ ਘਿਰ ਗਏ, ਗੰਦੇ ਪਾਣੀ 'ਚ ਬੈਠੇ ਹਾਂ ਅਸੀਂ, ਜਿਹੜਾ ਇੱਥੋਂ ਦੀ ਲੰਘਣ ਲਈ ਰਾਜੀ ਨਹੀਂ ਆ। ਤੁਸੀਂ ਆਹ ਦੇਖ ਲਓ, ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹਨਾਂ ਦਾ ਕੀ ਹਾਲ ਆ। ਮੈਂ ਕਹਿੰਦਾ ਪ੍ਰਸ਼ਾਸਨ ਅੰਦਰ ਏਸੀਆਂ ਦੇ ਵਿੱਚ ਬੈਠਾ ਹੈਗਾ, ਕਮਰਿਆਂ ਦੇ ਵਿੱਚ ਬੈਠਾ ਹੈਗਾ, ਪਰ ਉਹ ਇੱਥੇ ਆ ਕੇ ਸਾਰ ਨਹੀਂ ਲੈਂਦਾ ਗਾ। ਇਹਨੂੰ ਕਦੇ ਵੀ ਇਸ ਮੁਹੱਲੇ ਨੂੰ ਕਦੇ ਫੌਰੀ ਤੌਰ ਤੇ ਜਿਹੜੀਆਂ ਮੰਗਾਂ ਨੇ ਉਹ ਕਦੇ ਲਾਗੂ ਨਹੀਂ ਕੀਤੀਆਂ। ਤੁਸੀਂ ਛੱਪੜ ਦਾ ਪਾਣੀ ਦੇਖ ਲਓ, ਛੱਪੜ ਭਰਿਆ ਹੋਇਆ। ਅੱਜ ਜਿਹੜੇ ਉਹ ਪਹਾੜ ਪਹਿਲਾਂ ਚੱਕੇ ਸੀ, ਅੱਜ ਸਾਰੇ ਸ਼ਹਿਰ ਦਾ ਗੰਦ ਲਿਆ ਕੇ ਟੋਭੇ ਨੂੰ ਜਿਹੜਾ ਡਾਊਨ ਕਰਨਾ ਸੀਗਾ ਵੀ ਨੀਵਾਂ ਕਰਨਾ ਸੀ, ਅੱਜ ਉਹਦੇ ਉੱਤੇ ਫੇਰ ਢੇਰੀਆਂ ਲਾਈਆਂ ਜਾ ਰਹੀਆਂ ਨੇ। ਅੱਜ ਉੱਥੇ ਫੇਰ ਸਾਡਾ ਜਿਹੜਾ ਗਲ ਘੁੱਟ ਰਹੇ ਨੇ ਉਹ, ਸਾਡਾ ਜਿਹੜੀਆਂ ਬਿਮਾਰੀਆਂ ਸਾਨੂੰ ਸੱਦਾ ਦੇ ਰਹੀਆਂ ਨੇਗੀਆਂ। ਅਸੀਂ ਇਸ ਕਮੇਟੀ ਰਾਹੀਂ ਜਿਹੜੀ ਅੱਜ ਅਸੀਂ ਮੀਟਿੰਗ ਕੀਤੀ ਆ, ਪ੍ਰਸ਼ਾਸਨ ਨੂੰ ਅਸੀਂ ਚੁਣੌਤੀ ਦਿੰਦੇ ਆ ਵੀ ਅਸੀਂ ਜਾਂ 2 ਜਾਂ 3 ਦਿਨਾਂ ਦੇ ਵਿੱਚ ਅਸੀਂ ਪ੍ਰਸ਼ਾਸਨ ਦਾ ਮੂੰਹ ਦੇਖਦੇ ਹਾਂ ਵੀ ਜੇ ਸਾਡਾ ਕੰਮ ਕਰਦੇ ਆ। ਜੇ ਉਹ ਨਹੀਂ ਕਰਦੇ, ਜਿਹੜੀ ਸਾਡੀ ਸੰਘਰਸ਼ ਕਮੇਟੀ ਬਣੀ ਆ, ਸਾਡੇ ਤਿੰਨੇ ਵਾਰਡਾਂ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਸੀ ਉਹਨਾਂ ਨਾਲ ਵੀ ਗੱਲ ਹੋ ਗਈ ਆ। ਅਸੀਂ ਹੁਣ ਪੱਕੇ ਤੌਰ ਤੇ ਧਰਨਾ ਲਾਵਾਂਗੇ, ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਓਨਾ ਤੱਕ ਅਸੀਂ ਨਹੀਂ ਉੱਠਦੇ।
ਵੀਰ ਜੀ, ਤੁਸੀਂ ਪਿਛਲੇ ਦਿਨ ਵੀ, ਬੀਤੇ ਦਿਨੀ ਧਰਨਾ ਲਗਾਇਆ ਸੀ ਫਾਟਕ ਤੇ, ਉਸ ਵਿੱਚ ਐਮਐਲਏ ਸਾਹਿਬ ਪਹੁੰਚੇ ਸੀ, ਕੀ ਕਹਿਣਾ ਚਾਹੋ?
ਐਮਐਲਏ ਸਾਹਿਬ ਪਹੁੰਚੇ ਸੀ, ਉਹ ਕਹਿੰਦੇ ਵੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਸਾਡੇ ਕੋਲੇ ਮਸ਼ੀਨਾਂ ਨੇ। ਪਰ ਮੈਂ ਕਹਿੰਦਾ ਵੀ ਜਿਹੜੀਆਂ ਮਸ਼ੀਨਾਂ ਕਦੇ ਕਹਿੰਦੇ ਪਟਿਆਲੇ ਤੋਂ ਆਉਂਦੀਆਂ, ਕਦੇ ਕਹਿੰਦੇ ਫਰੀਦਕੋਟ ਤੋਂ ਆਉਂਦੀਆਂ, ਕਦੇ ਕਹਿੰਦੇ ਬਰਨਾਲੇ ਤੋਂ ਆਉਂਦੀਆਂ, ਪਰ ਉਹ ਮਸ਼ੀਨਾਂ ਨਹੀਂ ਸਾਨੂੰ ਪਤਾ ਵੀ ਕਿੱਥੇ ਖੜੀਆਂ ਨੇ, ਵੀ ਕਿਹੜੇ ਬਾਰਡਰ 'ਚ ਇਹਨਾਂ ਨੇ ਬੰਦ ਕੀਤੀਆਂ ਹੋਈਆਂ, ਵੀ ਸਾਨੂੰ ਕਿਉਂ ਨਹੀਂ ਦਿਖਦੇ, ਵੀ ਇਹਨਾਂ ਨੂੰ ਦਿਖਦੀਆਂ ਨੇ ਉਹ। ਅਸੀਂ ਜਦੋਂ ਐਮਐਲਏ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ, ਹੁਣ ਤੁਸੀਂ ਇੱਧਰ ਆ ਜਾਓ, ਬੱਸ ਸਟੈਂਡ ਵਾਲੀ ਸਾਈਡ ਵਗ ਜਾਓ, ਪਾਣੀ ਦੀ ਬੂੰਦ ਨਹੀਂ ਆ, ਠੀਕ ਹੈ, ਇੱਧਰ ਵਾਟਰ ਵਰਕਸ ਰੋਡ ਤੇ ਵਗ ਜਾਓ, ਪਾਣੀ ਦੀ ਬੂੰਦ ਨਹੀਂ ਆ। ਪਰ ਲੇਕਿਨ ਜਿਹੜੇ ਸਾਰੇ ਸ਼ਹਿਰ ਦਾ ਪਾਣੀ ਆ, ਉਹ ਆ ਕੇ ਵੀਰ ਨਗਰ ਮੁਹੱਲੇ ਦੇ ਵਿੱਚ ਇਕੱਠਾ ਹੁੰਦਾ। ਇੱਥੇ ਤੁਸੀਂ ਪਿੱਛੇ ਦੇਖ ਲਓ, ਇੱਕ ਸਿਵਲ ਡਿਸਪੈਂਸਰੀ ਬਣੀ ਹੋਈ ਆ, ਜਿੱਥੇ ਲੇਡੀਜ਼ ਪ੍ਰੈਗਨੈਂਟ ਨੇ, ਉਹਨਾਂ ਦੀ ਡਿਲੀਵਰੀ ਵਗੈਰਾ ਹੋਣੀ ਆ, ਟੀਕੇ ਵਗੈਰਾ ਲਾਉਣੇ ਆ, ਉਹ ਇੰਨੇ ਇੰਨੇ ਪਾਣੀ ਵਿੱਚ ਦੀ ਟੱਪ ਕੇ ਜਾਂਦੀਆਂ, ਉਹਦੇ ਵਿੱਚ ਕੋਈ ਵੀ ਦੁਰਘਟਨਾ ਹੋ ਸਕਦੀ ਆ। ਮੰਨ ਲਾ ਵੀ ਪ੍ਰਸ਼ਾਸਨ ਨੇ ਜਿਹੜੇ ਸਾਡੇ ਲੋਕਾਂ ਦਾ ਖਿਲਵਾੜ ਕਰਕੇ, ਪ੍ਰਸ਼ਾਸਨ ਦੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਆ, ਕੰਨਾਂ 'ਚ ਉਹਨਾਂ ਨੇ ਰੂੰ ਲੈਤੀ ਹੋਈ ਆ, ਕੁੰਭਕਰਨ ਦੀ ਨੀਂਦ ਸੁੱਤਾ ਪਿਆ ਪ੍ਰਸ਼ਾਸਨ। ਪਰ ਅਸੀਂ ਇੱਕ ਗੱਲ ਜ਼ਰੂਰ ਕਹਿੰਦੇ ਆ, ਅਸੀਂ 2 ਦਿਨ ਦਾ ਟਾਈਮ ਦਿੰਦੇ ਆ, ਫਿਰ ਅਸੀਂ ਪੱਕੇ ਤੌਰ ਤੇ ਧਰਨਾ ਲਾਵਾਂਗੇ। ਅਸੀਂ ਨਗਰ ਕੌਂਸਲ ਆ, ਚਾਹੇ ਸੀਵਰੇਜ ਬੋਰਡ ਆ, ਚਾਹੇ ਭਾਵੇਂ ਦੀ ਡੀਸੀ ਹੋਵੇ, ਫਿਰ ਅਸੀਂ ਤੇ ਬਾਹਰ 'ਚ ਵੀ ਬੈਠਾਂਗੇ, ਅਸੀਂ ਧਰਨਾ ਸਟਾਰਟ ਕਰਾਂਗੇ। ਉਸ ਤੋਂ ਬਾਅਦ ਸਾਡੇ ਜਿਹੜੇ ਲੋਕ ਨੇ ਦੁਖੀ ਨੇ, ਅਸੀਂ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਆ, ਉਹਨਾਂ ਤੱਕ ਵੀ ਅਸੀਂ ਗੱਲ ਕਰਕੇ ਆ, ਔਰ ਜਿਹੜੇ ਸਾਡੇ ਵਪਾਰਕ ਆ ਜਾਂ ਕੁਛ ਵੀ ਆ, ਅਸੀਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਵੱਡਾ ਧਰਨਾ ਲਾਵਾਂਗੇ। ਅਸੀਂ ਇਹਨੂੰ ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ, ਪੀੜਤ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਧਰਨਾ ਸਾਡਾ ਜਾਰੀ ਰਹੂਗਾ।